ਓਏ, ਉਹ ਤੇ ਚੰਗਾ ਕੀਤਾ ਡਾਕਟਰ ਬਦਲ ਲਿਆ ਆ, ਦਵਾਈ ਵੀ ਚੇਂਜ ਕਰਤੀ ਉਹਨੇ। ਪਰ ਤੇਰਾ ਤਾਂ ਬੁਖਾਰ ਨਹੀਂ ਲੱਥਣ ਡਿਆ। ਹੁਣ ਨਾ ਤੂੰ ਅਰਮਾਨ ਕਰ ਲਾ ਤੇ ਮੰਜੇ ਤੋਂ ਥੱਲੇ ਪੈਰ ਨਾ ਪੁੱਟੀਂ।
ਨਹੀਂ ਰੱਖਦੀ। ਮੈਂ ਨਾ ਬੋਡੀ ਸਾਰੀ ਦਰਦ ਹੀ ਹੋਈ ਜਾਣ ਡਈ, ਬੁਖਾਰ ਕਰਕੇ ਹੀ ਹੁੰਦੀ ਸ਼ਾਇਦ, ਹੈ ਨਾ? ਫੇਰ ਡਾਕਟਰ ਸਹੀ ਦੇਗਾ ਨਾ ਹੁਣ ਦਵਾਈ?
ਉਹ ਵਧੀਆ ਦਿੱਤੀ ਦਵਾਈ, ਤੂੰ ਅਰਮਾਨ ਕਰ ਲਾ, ਤੈਨੂੰ ਨੀਂਦ ਆ ਜਾਣੀ ਵੈਸੇ ਵੀ।
ਠੀਕ ਹੈ।
ਮੈਂ ਨਾ ਕੰਮ ਤੋਂ ਹੋਵਾਂ, 2 ਦਿਨ ਹੋ ਗਏ ਕੰਮ ਤੇ ਨਹੀਂ ਗਿਆ ਤੇ ਕਾਰੀਗਰਾਂ ਦਾ ਹੱਥ ਛੱਡਿਆ, ਤੈਨੂੰ ਪਤਾ ਹੀ ਆ।
ਹਾਂਜੀ, ਹਾਂਜੀ। ਮੇਰੀ ਗੱਲ ਸੁਣੋ, ਮੈਨੂੰ ਨਾ ਭੁੱਖ ਜਿਹੀ ਲੱਗਣ ਡਈ ਹੈ। ਸਵੇਰੇ ਤਾਂ ਮੰਮੀ ਕਹਿੰਦੇ ਸੀ ਚਾਹ ਪੀ ਲਾ, ਦਿਲ ਨਹੀਂ ਕੀਤਾ। ਦਿਓ ਹਾਂ ਆਵਾਜ਼ ਮੰਮੀ ਨੂੰ, ਮੈਨੂੰ ਕੁਛ ਦੇ ਦੇਣ ਖਾਣ ਨੂੰ।
ਹਾਂ, ਮੰਮੀ ਨੂੰ ਮੈਂ ਆਵਾਜ਼ ਦੇ ਦਿੰਦਾ ਵਾਂ, ਉਹ ਤੇਰੇ ਵਾਸਤੇ ਰੋਟੀ ਪਾਣੀ ਲਾਹ ਦਿੰਦੇ ਆ, ਤੂੰ ਅਰਮਾਨ ਕਰ।
ਠੀਕ ਹੈ, ਧਿਆਨ ਰੱਖਣਾ, ਸ਼ਾਮੀਂ ਟਾਈਮ ਨਾਲ ਆ ਜਿਓ।
ਹਾਂ ਹਾਂ, ਕੋਈ ਗੱਲ ਨਹੀਂ, ਆ ਜਾਊਂ।
ਠੀਕ ਹੈ। ਆਵਾਜ਼ ਲੱਗਦਾ ਦੇ ਕੇ ਹੀ ਨਹੀਂ ਗਏ। ਮੰਮੀ, ਮੰਮੀ, ਗੱਲ ਸੁਣਿਓ ਜਰਾ।
ਵੇਖ ਤੇ ਸਹੀ, ਹਾਏ ਹਾਏ, ਕਿੱਦਾਂ ਰਸੋਈ 'ਚ ਜਿੱਦਾਂ ਪਤਾ ਨਹੀਂ ਕੀ ਕਿਤੇ ਦੇਵ ਵਸਿਆ ਹੁੰਦਾ, ਗੋਡੇ ਗੋਡੇ ਨਰਕ ਪਾਇਆ ਰਸੋਈ 'ਚ। ਜੋ ਭਾਂਡਾ ਜੂਠਾ ਕਰਕੇ ਮੰਮੀ ਮੰਮੀ ਕਰੀ ਜਾਂਦੀ। ਇਹਨੂੰ ਹੁਣ ਮੈਂ ਦੱਸ ਕੀ ਕਰਾਂ, ਖਲਾਰਾ ਚੁੱਕਾਂ ਕਿ ਇਹਨੂੰ ਸਾਂਭਾਂ? ਇਹਨੇ ਬੜਾ ਮੈਨੂੰ ਵਖਤ ਪਾਇਆ, ਇੱਕ ਤੇ ਜਾਨ ਲੈਣੀ ਕੀਤੀ ਇਹਨੇ ਬੁੱਢੀ ਦੀ। ਕੀ ਕਰਾਂ, ਸੁਣ ਹੀ ਲਵਾਂ ਇਹਦੀ ਆਵਾਜ਼, ਫੇਰ ਕਹੇਗੀ ਆਵਾਜ਼ ਹੀ ਨਹੀਂ ਦਿੱਤੀ।
Mummy, mummy.
ਹਾਂ, ਦੱਸ। ਕੀ ਮੰਮੀ ਮੰਮੀ ਲਾਇਆ ਈ? ਦੱਸ।
ਮੰਮੀ, ਚਾਹ ਨਹੀਂ ਸੀ ਬਣਾਈ ਦੋ ਘੁੱਟ? ਥੋੜ੍ਹੀ ਚਾਹ ਦੇ ਦਿਓ, ਮੈਨੂੰ ਨਾ ਭੁੱਖ ਜਿਹੀ ਲੱਗੀ ਹੈ।
ਭੁੱਖ ਤੇ ਲੱਗੀ ਆ, ਮੰਨਦੀ ਆ। ਰਸੋਈ ਤੇ ਭਰੀ ਭਾਂਡਿਆਂ ਨਾਲ, ਚਾਹ ਬਣਾਉਣ ਨੂੰ ਕੋਈ ਭਾਂਡਾ ਨਹੀਂ। ਉੱਤੋਂ ਰੋਜ਼ ਬੁਖਾਰ ਲੋਕਾਂ ਨੂੰ ਚੜ੍ਹਦੇ ਨਹੀਂ? ਤੈਨੂੰ ਕੋਈ ਅਲੋਕਾਰ ਬੁਖਾਰ ਚੜ੍ਹਿਆ? ਤੂੰ ਤੇ ਮੇਰੀ ਜਾਨ ਲੈਣੀ ਕੀਤੀ, ਰੋਜ਼ ਪੇਕਿਆਂ ਨੂੰ ਸੱਦ ਲੈਨੀ ਆ, ਮੈਨੂੰ ਬੁਖਾਰ ਹੋ ਗਿਆ, ਮੈਨੂੰ ਬੁਖਾਰ ਹੋ ਗਿਆ। ਤੇਰਾ ਅਲੋਕਾਰ ਹੀ ਬੁਖਾਰ ਆ, ਬਣਾ ਦਿੰਨੀ ਆ ਚਾਹ।
ਫੁਲਕਾ ਨਹੀਂ ਲਾਇਆ ਮੰਮੀ ਹਜੇ ਤੱਕ? ਤੁਸੀਂ ਤਾਂ ਪਹਿਲਾਂ ਇਹੀ ਕਿਹਾ ਸੀ ਕਿ ਮੈਂ ਰੋਟੀ ਬਣਾਉਣ ਲੱਗੀ, ਤਦੇ ਤੁਸੀਂ ਉਹਨਾਂ ਦੇ ਵਿੱਚ ਨਹੀਂ ਬੈਠੇ।
ਆਹੋ, ਤੇ ਬਣਾਉਣ ਲੱਗੀ, ਉਹਨਾਂ ਦਾ ਖਲਾਰਾ ਸਾਂਭਦੀ ਤੇ ਫੇਰ ਹੀ ਤੈਨੂੰ ਰੋਟੀ ਚਾਹ ਦਿੰਦੀ ਨਾ। ਦੇ ਦਿੰਨੀ ਆ, ਸਬਰ ਕਰ।
ਦਵਾਈ ਖਾਣੀ ਸੀ ਤਾਂ ਕਹਿਣ ਡਈ ਸੀ ਮੰਮੀ।
ਆਹੋ, ਤੇ ਮੈਂ ਕੀ ਕਿਹਾ, ਖਾ ਲਈਂ ਦਵਾਈ ਕੇ, ਤੂੰ ਤੇ ਪਖੰਡ ਹੀ ਫੜ ਲਿਆ ਵਾ ਰੋਜ਼ ਦਾ।
4 ਦਿਨ ਮੈਂ ਮੰਜੇ ਤੇ ਕੀ ਪੈ ਗਈ ਆਂ, ਪਤਾ ਨਹੀਂ ਕਿਉਂ ਇੰਨੇ ਔਖੇ ਹੋ ਕੇ ਮੈਨੂੰ ਬੋਲਣ ਡਏ ਨੇ। ਏਦਾਂ ਹੀ ਪਹਿਲਾਂ ਕੀਤਾ ਸੀ ਜਦੋਂ ਬੱਚੇ ਵੀ ਹੋਏ ਸੀ। ਵਿਆਹ ਚ ਸਾਂ ਤਾਂ ਵੀ ਸੁਣਾਉਂਦੇ ਰਹਿੰਦੇ ਸੀ ਮੈਨੂੰ। ਪਤਾ ਨਹੀਂ ਕੀ ਹਿਸਾਬ ਕਿਤਾਬ ਹੈ ਕਿ ਨੂੰਹਾਂ ਨਾ ਮੰਜੇ ਤੇ ਪੈਣ। ਦੱਸ ਮਸ਼ੀਨ ਆ? ਇਨਸਾਨ ਆ, ਦੁੱਖ ਸੁੱਖ ਤੇ ਆ ਹੀ ਜਾਂਦਾ ਹੈ। ਮਸ਼ੀਨਾਂ ਤੱਕ ਖਰਾਬ ਹੋ ਜਾਂਦੀਆਂ, ਤੇ ਸਾਡੀ ਤਬੀਅਤ ਨਹੀਂ ਖਰਾਬ ਹੋ ਸਕਦੀ? ਇੱਕ ਫੁਲਕਾ ਮੰਗ ਲਿਆ ਤੇ ਕਿੰਨੀਆਂ ਸੁਣਾ ਦਿੱਤੀਆਂ। ਦੱਸ ਪੇਕਿਆਂ ਨੇ ਆਣਾ ਨਹੀਂ ਮੇਰਾ ਪਤਾ ਲੈਣ ਵਾਸਤੇ? ਹੱਦ ਹੋ ਗਈ ਹੈ।
ਦੱਸ, ਐਡੇ ਐਡੇ ਰਜਾਈਆਂ ਖਿਲਾਰ ਛੱਡਦੀਆਂ, ਮੇਰੇ ਕੋਲ ਚੁੱਕੀਆਂ ਜਾਂਦੀਆਂ ਬੁੱਢੇ ਬਾਰੇ? ਮੈਂ ਤੇ ਨਾ ਇਹਦੇ ਤੋਂ ਦੁਖੀ ਆ ਗਈ ਆਂ। ਮੰਮੀ ਬੈਠੀ ਨੂੰ ਚਾਹ ਦੇ ਜਾ, ਮੰਮੀ ਮੈਨੂੰ ਰੋਟੀ ਦੇ ਜਾ। ਦੱਸ ਮੇਰੇ ਕੋਲ ਬੁੱਢੇ ਬਾਰੇ ਕੰਮ ਹੁੰਦਾ? ਉਧਰੋਂ ਕੰਮ ਵਾਲੀ ਨਹੀਂ ਆਈ। ਮੈਂ ਤੇ ਬੜੀ ਪਰੇਸ਼ਾਨ ਆ, ਕੀ ਕਰਾਂ ਮੈਂ? ਮੈਂ ਤੇ ਨਾ ਸੋਚਦੀ ਆ, ਮੈਂ ਕੁੜੀ ਨੂੰ ਫੋਨ ਕਰਦੀ ਆ।
ਦਾਦੀ ਮੰਮਾ, ਕੀ ਬੋਲੀ ਜਾਂਦੇ ਹੋ ਕੱਲੀ?
ਆਏ ਹਾਏ, ਬੋਲਾਂ ਕਿਉਂ ਨਾ, ਮੇਰਾ ਤੇ ਸਿਰ ਖਾ ਲਿਆ ਤੇਰੀ ਮਾਂ ਨੇ।
ਤੇ ਮੰਮਾ ਨੂੰ ਬੁਖਾਰ ਹੋਇਆ ਤੇ ਫਿਰ ਕੀ ਹੋ ਗਿਆ?
ਬੁਖਾਰ ਹੋਇਆ ਤੇ ਮੈਂ ਦੱਸ ਹੁਣ ਬੁੱਢੇ ਬਾਰੇ ਕੀ ਕਰਾਂ?
ਤੁਹਾਡਾ ਤੇ ਕੰਮ।
ਹਾਂ, ਜਾ ਜਾ ਤੂੰ, ਟਿਊਸ਼ਨ ਦਾ ਟਾਈਮ ਹੋਇਆ, ਤੁਰੀ ਜਾ ਤੂੰ ਵੀ। ਐਵੇਂ ਹੀ। ਮੰਮਾ ਦਾ ਵੇਖ ਕਿੱਡਾ ਦੁੱਖ ਆਉਂਦਾ ਈ, ਦਾਦੀ ਦਾ ਤੇ ਨਹੀਂ ਆਉਂਦਾ। ਹਾਂ, ਮਾਂ ਵਾਂਗੂ ਕਿੰਨੀ ਜ਼ਬਾਨ ਚਲਾਉਂਦੀ ਐ। ਮੈਂ ਕੁੜੀ ਨੂੰ ਫੋਨ ਕਰਦੀ ਆ। ਹੈਲੋ।
ਹਾਂਜੀ ਮੰਮੀ।
ਹੈਲੋ ਵਿਮਲ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਬਸ ਮੰਮੀ ਠੀਕ ਆ, ਤੁਸੀਂ ਸੁਣਾਓ, ਠੀਕ ਹੋ?
ਠੀਕ ਆ ਪੁੱਤ, ਮੈਂ ਕਾਹਦੀ ਠੀਕ ਆ, ਮੈਂ ਤੇ ਵਕਤ ਨੂੰ ਫੜੀ ਆ।
ਕੀ ਗੱਲ ਹੋ ਗਈ?
ਉਹ ਤੈਨੂੰ ਪਤਾ ਤਾਂ ਹੈਗਾ, ਬੁਖਾਰ ਨਹੀਂ ਹੋਇਆ ਭਰਜਾਈ ਤੇਰੀ ਨੂੰ?
ਅੱਛਾ, ਹਜੇ ਤੱਕ ਭਾਬੀ ਠੀਕ ਹੀ ਨਹੀਂ ਹੋਏ?
ਹਾਂ, ਭਾਬੀ ਕਿੱਥੋਂ ਠੀਕ ਹੋਈ, ਉਹਨੇ ਤੇ ਤੇਰੀ ਮਾਂ ਦੀ ਜਾਨ ਲੈਣੀ ਕੀਤੀ ਆ। ਦੱਸ ਮੈਂ ਹੁਣ ਬੁੱਢੇ ਬਾਰੇ ਪੁੱਤ ਕਿੰਨਾ ਕੁ ਕੰਮ ਕਰਾਂ? ਮੈਂ ਤੈਨੂੰ ਕਹਿਣਾ ਸੀ, ਤੂੰ ਆ ਜਾ ਪੁੱਤ ਦੋ ਕੁ ਦਿਨ।
ਓ ਮੰਮੀ, ਮੈਂ ਕਿੱਦਾਂ ਆ ਜਾਂ? ਤੁਹਾਨੂੰ ਪਤਾ ਬੱਚੇ ਵੀ ਸਕੂਲ ਜਾਂਦੇ ਆ, ਕਿੰਨਾ ਮੇਰਾ ਖਲੇਰਾ ਵਾ। ਤੁਹਾਨੂੰ ਪਤਾ ਮਾਲ ਡੰਗਰ ਵੀ ਸਾਂਭਣਾ ਹੁੰਦਾ ਵਾ ਮੈਂ ਹੀ, ਮੰਮੀ ਘਰੇ ਨਹੀਂ ਹੈਗੇ। ਏਦਾਂ ਕਰਦੀ ਆ, ਮੈਂ ਸਵੇਰੇ ਆਉਂਗੀ, ਹੁਣ ਤੇ ਨਹੀਂ ਮੇਰੇ ਕੋਲ ਆਇਆ ਜਾਣਾ।
ਚੱਲ ਸਵੇਰੇ ਆ ਜੀਂ ਪੁੱਤ, ਮੈਂ ਤੇ ਬੜੀ ਔਖੀ ਹੂੰ। ਕਦੀ ਮੈਨੂੰ ਚਾਹ ਲਿਆ ਦੇ ਮੰਮੀ, ਕਦੀ ਮੈਨੂੰ ਰੋਟੀ ਲਿਆ ਦੇ ਮੰਮੀ। ਦੱਸ ਮੈਂ ਕਿਹੜਾ ਕਿਹੜਾ ਕੰਮ ਕਰਾਂ? ਉਧਰੋਂ ਕੁੜੀ ਉਹਦੀ ਉੱਠ ਕੇ, "ਦਾਦੀ ਤੂੰ ਕਿੱਦਾਂ ਬੋਲਦੀ ਆ, ਮੰਮੀ ਨੂੰ ਬੁਖਾਰ ਹੋ ਗਿਆ, ਫੇਰ ਕੀ ਹੋ ਗਿਆ?" ਦੱਸ ਮੈਂ ਕੀ ਕਰਾਂ ਵਿਮਲ?
ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਅੱਜ ਸਾਰਾ ਕੁਝ ਸਾਂਭ ਸੂੰਭ ਕੇ ਨਾ ਸਵੇਰੇ ਹੀ ਆ ਜਾਨੀ ਆ ਤੁਹਾਡੇ ਕੋਲ।
ਚੱਲ ਆ ਜੀਂ ਪੁੱਤ, ਉਹ ਤੇ ਪਈ ਪ੍ਰਧਾਨ ਮੰਤਰੀ ਬਣ ਕੇ ਮੰਜੇ ਤੇ। ਚੱਲ ਚੰਗਾ ਪੁੱਤ, ਚੱਲ ਠੀਕ ਆ ਪੁੱਤ, ਤੂੰ ਆ ਜਾਏਗੀ ਨਾ ਤੇ ਮੇਰੀ ਥੋੜੀ ਜਾਨ ਸੌਖੀ ਹੋ ਜਾਏਗੀ। ਮੈਂ ਫੋਨ ਰੱਖਣ ਲੱਗੀ ਹੂੰ, ਠੀਕ ਆ? ਠੀਕ ਆ। ਚੱਲ ਕੁੜੀ ਆਏਗੀ ਤੇ ਮੈਨੂੰ ਵੀ ਕੋਈ ਹੌਸਲਾ ਹੋ ਜਾਏਗਾ। ਵੇਖਾਂ ਮੈਂ ਹੁਣੇ ਫੇਰ ਆਵਾਜ਼ਾਂ ਦੇਣ ਲੱਗ ਪਏਗੀ ਮੈਨੂੰ।
ਫਿਰ ਸਭ ਠੀਕ ਠਾਕ ਹੈ?
ਹਾਂ, ਠੀਕ ਆ। ਤੁਸੀਂ ਸੁਣਾਓ ਭਾਬੀ, ਕੀ ਹਾਲ ਆ ਹੁਣ ਤੁਹਾਡਾ?
ਪਤਾ ਨਹੀਂ, ਫਰਕ ਨਹੀਂ ਪੈਣ ਡਿਆ ਭਾਜੀ, ਬਿਲਕੁਲ ਨਹੀਂ ਫਰਕ ਪੈਣ ਡਿਆ। ਅੱਜ ਦੂਜਾ ਤੀਜਾ ਡਾਕਟਰ ਬਦਲ ਲਿਆ ਹੋਇਆ ਵਾ, ਪਤਾ ਨਹੀਂ ਕੀ ਗੱਲ ਹੋ ਗਈ, ਸਮਝ ਨਹੀਂ ਆਉਂਦੀ।
ਕਿਸੇ ਚੰਗੇ ਚੰਗੇ ਡਾਕਟਰ ਕੋਲ ਲੈਣੀ ਸੀ ਦਵਾਈ ਨਹੀਂ?
ਓਹੋ, ਚੰਗੇ ਕੀ, ਪਤਾ ਨਹੀਂ ਕਿੰਨੇ ਡਾਕਟਰ ਬਦਲਤੇ ਆ। ਕੀ ਪਤਾ ਭਾਬੀ ਨੂੰ ਆਰਾਮ ਕਿਉਂ ਨਹੀਂ ਆਉਣ ਡਿਆ। ਚੱਜ ਨਾਲ ਮੈਨੂੰ ਲੱਗਦਾ ਦਵਾਈ ਦੂਈ ਖਾਂਦੇ ਹੀ ਨਹੀਂਗੇ।
ਨਹੀਂ ਨਹੀਂ ਦੀਦੀ, ਦਵਾਈ ਤਾਂ ਮੈਂ ਪ੍ਰੋਪਰ ਖਾਣੀ। ਪਿੱਛੇ ਨਾ 2 ਦਿਨ ਮੈਂ ਨਾਲ ਘਰ ਦਾ ਕੰਮ ਕਰਦੀ ਰਹਿ ਗਈ ਸਾਂ। ਹੁਣ ਇਹਨਾਂ ਨੇ ਮੈਨੂੰ ਸਖਤੀ ਨਾਲ ਕਹਿ ਦਿੱਤਾ ਕਿ ਮੰਜੇ ਤੋਂ ਪੈਰ ਨਾ ਥੱਲੇ ਲਾਈਂ। ਤੇ ਉਹ ਮੰਮੀ ਵਿਚਾਰੇ ਇਕੱਲੇ ਲੱਗੇ ਹੋਏ ਨਾ ਖਰੇ, ਤਾਂ ਤੁਹਾਨੂੰ ਬੁਲਾ ਲਿਆ।
ਵਿਮਲ।
ਮੇਰੇ ਕੋਲ ਤਾਂ ਬੋਲਿਆ ਨਹੀਂ ਜਾਂਦਾ।
ਇਹ ਕੀ ਮੈਂ ਸੁਣਨ ਡਿਆ? ਘਰ ਦਾ ਕੰਮ ਕਰਾਉਣ ਦੇ?
ਭਾਜੀ, ਪਤਾ ਕੀ ਹੋਇਆ, ਦਵਾਈ ਤੇ ਵਧੀਆ ਹੀ ਖਾਣੀ ਪਈ ਆ। ਇਹ ਨਾ 2 ਦਿਨ ਪਹਿਲਾਂ ਨਾ ਮੈਂ ਥੋੜਾ ਬਹੁਤ ਘਰ ਉੱਠ ਪਈ ਸਾਂ ਮੰਜੇ ਤੋਂ ਹੀ, ਥੋੜਾ ਤੁਰਨ ਫਿਰਨ ਲੱਗ ਪਈ ਸਾਂ, ਉਹਦੇ ਕਰਕੇ ਨਾ ਬੁਖਾਰ ਵਿਗੜ ਗਿਆ।
ਭਾਬੀ, ਤੁਸੀਂ ਅਰਾਮ ਕਰਨਾ ਹੈ ਨਾ, ਦਵਾਈ ਖਾ ਕੇ ਕੰਮ ਥੋੜਾ ਕਰੀਦਾ ਹੁੰਦਾ।
ਓਹੋ, ਕੰਮ ਕਿੱਥੇ? ਭਾਬੀ ਨੂੰ ਤੇ ਅੱਜ 10 ਦਿਨ ਹੋ ਗਏ ਆ। ਭਾਬੀ, ਕਿਹੜਾ ਤੂੰ ਉੱਠ ਕੇ ਕੰਮ ਕੀਤਾ ਵਾ? ਓਦਾਂ ਕਿਤੇ 2 ਮਿੰਟ ਉੱਠ ਗਈ ਹੋਏਗੀ।
ਹਾਂਜੀ ਹਾਂਜੀ, ਉਦਾਂ ਹੀ ਉੱਠੀ ਸਾਂ।
ਭਾਬੀ ਤੇ ਮੰਮੀ ਤੇ ਕਦੋਂ ਦੇ, ਅੱਜ 10 ਦਿਨ ਹੋ ਗਏ ਵਿਚਾਰੇ ਲੱਗੇ ਹੋਏ ਆ। ਉਹਨਾਂ ਦਾ ਕਿਹੜਾ ਸਰੀਰ ਕੰਮ ਕਰਦਾ ਵਾ? ਐਸ ਉਮਰ 'ਚ ਦੱਸ ਕੰਮ ਕੀਤੇ ਜਾਂਦੇ ਆ ਉਹਨਾਂ ਕੋ?
ਹਾਂਜੀ ਦੀਦੀ, ਮੈਂ ਮੰਨਦੀ ਹਾਂ, ਮੰਮੀ ਵਿਚਾਰੇ ਲੱਗੇ ਹੋਏ ਠੰਡ 'ਚ। ਮੇਰਾ ਵੀ ਕਿੱਥੇ ਜੀ ਕਰਦਾ ਮੈਂ ਮੰਜੇ ਤੇ ਪਵਾਂ, ਮੈਨੂੰ ਤਾਂ ਆਪ ਕਾਹਲੀਆਂ ਪੈਂਦੀਆਂ। ਚਲੋ, ਮੈਂ ਦੇਨੀ ਮੰਮੀ ਨੂੰ ਆਵਾਜ਼, ਚਾਹ ਬਣਾਉਂਦੇ ਨੇ ਤੁਹਾਡੇ ਵਾਸਤੇ।
ਨਹੀਂ, ਕੋਈ ਨਹੀਂ, ਅਸੀਂ ਮੰਮੀ ਨੂੰ ਉੱਥੇ ਮਿਲ ਲੈਨੇ ਆ। ਭਾਬੀ, ਆਰਾਮ ਕਰ ਲਾ ਤੂੰ।
ਠੀਕ ਹੈ ਦੀਦੀ।
ਚਲੋ ਆਓ, ਮੰਮੀ ਨੂੰ ਮਿਲ ਲਈਏ, ਰਸੋਈ 'ਚ ਡਏ ਹੋਣੇ ਵਿਚਾਰੇ।
ਮੰਮੀ ਜੀ, ਕੀ ਕਰੀ ਜਾਂਦੇ ਜੇ?
ਆ ਪੁੱਤ, ਮੈਂ ਕਿਹਾ ਖਲਾਰਾ ਬੜਾ ਪਿਆ ਵਾ ਤੇ ਮੈਂ ਕਿਹਾ ਸਾਂਭਦਾ, ਰਸੋਈ ਸਾਫ਼ ਕਰਦਾ।
ਤੇ ਖਲਾਰਾ ਤੁਸੀਂ ਸਾਂਭਣਾ ਸੀ, ਕੋਈ ਕੰਮ ਵਾਲੀ ਰੱਖ ਲੈਣੀ ਸੀ ਦੋ ਚਾਰ ਦਿਨ ਵਾਸਤੇ।
ਕੰਮ ਵਾਲੀ ਪੁੱਤ ਆਉਂਦੀ ਨਹੀਂ ਤੇ ਦੱਸ ਕੀ ਕਰਾਂ?
ਕਿੱਦਾਂ ਮੇਰੀ ਮਾਂ ਲੱਗੀ ਆ ਕਿਤੇ ਕੰਮ ਤੇ, ਦੱਸ ਹੁੰਦਾ ਵਾ ਮੇਰੀ ਮਾਂ ਕੋ ਕੰਮ? ਮੰਮੀ।
ਕੋਈ ਨਹੀਂ ਪੁੱਤ, ਹੁਣ ਘਰ ਚ ਖਲਾਰਾ ਪਿਆ ਤੇ ਚੁੱਕਣਾ ਹੀ ਪੈਂਦਾ ਨਾ, ਕੀ ਕਰਾਂ ਮੈਂ?
ਤੇ ਮੰਮੀ, ਇੰਨਾ ਭੰਡੋਰ ਹੋਇਆ ਕੀ ਕਰਨ ਨੂੰ ਆ?
ਤੇ ਤੈਨੂੰ ਨਹੀਂ ਪਤਾ ਉਹ ਬਿਮਾਰ ਆ ਤੇ ਜੇ ਇੱਕ ਦਿਨ ਆਪਣੇ ਪੇਕਿਆਂ ਨੂੰ ਬੁਲਾ ਲੈਂਦੀ ਆ, ਮੈਨੂੰ ਬੁਖਾਰ ਬੜਾ, ਮੈਨੂੰ ਬੁਖਾਰ ਬੜਾ। ਮੈਂ ਤੇ ਆਪ ਬੜੀ ਪਰੇਸ਼ਾਨ ਆ, ਤਾਂ ਹੀ ਉਹਨੇ ਤੈਨੂੰ ਬੁਲਾਇਆ ਵਾ।
ਹੈ ਮੰਮੀ, ਜੇ ਇਹਨੂੰ ਐਡਾ ਹੀ ਹੇਜ ਆਉਣ ਡਿਆ ਪੇਕਿਆਂ ਦਾ, ਤੀਜੇ ਦਿਨ ਇੱਥੇ ਸੱਦ ਲੈਂਦੀ ਆ। ਮੈਂ ਤੁਹਾਨੂੰ ਦੱਸਾਂ, ਇਹਨੂੰ ਨਾ ਉੱਥੇ ਪੇਕੇ ਹੀ ਤੋਰ ਦੋ, ਆਪੇ ਸਾਂਭਣਗੇ ਉਹ ਦੋ ਚਾਰ ਦਿਨ।
ਆਹ ਤੇ ਗੱਲ ਵਿਮਲ ਤੇਰੀ ਠੀਕ ਹੈ, ਮੈਂ ਮੁੰਡੇ ਨੂੰ ਕਹਿੰਨੀ ਆ।
ਮੁੰਡੇ ਨੂੰ ਕੀ ਕਰਨ ਨੂੰ ਕਹਿਣਾ ਵਾ, ਉਹਦੇ ਪਿਓ ਨੂੰ ਕਹੋ ਆਣ ਕੇ ਤੇ ਲੈ ਜਾਵੇ। ਵੀਰੇ ਕੋ ਕਿੱਥੇ ਟਾਈਮ ਆ ਛੱਡ ਕੇ ਆਉਣ ਦਾ ਪਹਿਲੇ ਉਹਨੂੰ।
ਮੰਮੀ, ਆਹ ਗੱਲ ਤੇ ਤੁਸੀਂ ਬੜੀ ਵਧੀਆ ਕਹੀ ਆ।
ਹਾਂ ਪੁੱਤ, ਲੈ ਦੱਸ, ਤੁਸੀਂ ਵੀ ਸਹੀ ਕਹਿਣ ਡਏ ਹੋ।
ਬਿਲਕੁਲ ਸਹੀ ਕਹਿੰਦੇ ਜੇ ਤੁਸੀਂ, ਬਿਲਕੁਲ ਸਹੀ ਕਹਿੰਦੇ ਤੁਸੀਂ। ਜਦੋਂ ਨੂੰਹ ਬਿਮਾਰ ਹੋਵੇ ਨਾ, ਉਹਨੂੰ ਭੇਜ ਦੇਣਾ ਚਾਹੀਦਾ ਪੇਕੇ।
ਪੁੱਤ ਵੇਖ, ਬੁੱਢੇ ਬਾਰੇ ਹੁਣ ਮੇਰੇ ਕੋਲ ਕੰਮ ਹੋਣ ਡਿਆ ਵਾ ਤੇ ਇਸੇ ਕਰਕੇ ਮੈਂ ਇਹਨੂੰ ਬੁਲਾਇਆ ਤੇ ਮੈਂ ਆਨੀ ਵੀ ਚੱਲ ਜੇ ਪੇਕੇ ਚਲ ਜੂਗੀ ਤੇ ਦੋ ਦਿਨ ਇਹ ਵੀ ਆਰਾਮ ਕਰ ਲੂਗੀ ਮੇਰੀ ਧੀ। ਦੋ ਦੋ ਹੀ ਰੋਟੀਆਂ ਖਾਣੀਆਂ ਵਾ ਮਾਵਾਂ ਧੀਆਂ ਨੇ।
ਠੀਕ ਹੈ, ਕੋਈ ਗੱਲ ਨਹੀਂ, 2 ਦਿਨ ਦੇ ਭਾਵੇਂ 10 ਦਿਨ ਰੱਖ ਲੈਣ, ਕੋਈ ਗੱਲ ਨਹੀਂ।
ਆਹ ਗੱਲ ਠੀਕ ਕੀਤੀ ਜੇ ਤੁਸੀਂ।
ਹਾਂ ਵਿਮਲ, ਇਹ ਗੱਲ ਬਿਲਕੁਲ ਠੀਕ ਕਹੀ ਮੰਮੀ ਨੇ। ਤੇ ਤੂੰ ਵੀ ਨਾ ਗਾਂਹ ਤੋਂ ਤਿਆਰੀ ਕੱਸ ਕੇ ਰੱਖੀਂ।
ਕੀ ਕਿਹਾ? ਮੈਂ ਕਰ ਲਈ ਤਿਆਰੀ ਕੱਸ ਕੇ ਰੱਖਣੀ?
ਮੰਮੀ ਜੀ।
ਪੁੱਤ।
ਬਿਲਕੁਲ ਸਹੀ ਆ।
ਕਿੱਦਾਂ ਦੀਆਂ ਗੱਲਾਂ ਕਰਨ ਡਏ ਪੁੱਤ?
ਤਿਆਰੀ ਪਤਾ ਕਾਹਦੀ ਕੱਸਣੀ ਆ? ਜੇ ਉਹ ਨੂੰਹ ਨੂੰ ਤੁਸੀਂ ਪੇਕੇ ਭੇਜ ਸਕਦੇ ਨਾ, ਤੇ ਜਦੋਂ ਤੂੰ ਕਿਤੇ ਬਿਮਾਰ ਹੋਈ ਨਾ, ਤੂੰ ਵੀ ਪੇਕੇ ਹੀ ਆਏਂਗੀ। ਮੇਰੇ ਸਹੁਰੇ ਘਰੋਂ ਕਿਉਂ ਤੰਗੀ ਦਿੰਦੀ ਆ ਵੀ ਤੈਨੂੰ ਉੱਥੇ ਮਿਲਣ ਆਣ? ਤੂੰ ਹੀ ਇੱਥੇ ਆ ਜੀਂ। ਚਲੋ ਮੰਮੀ ਜੀ, ਕਰੋ ਤਿਆਰੀ ਤੁਸੀਂ ਵੀ ਨੂੰਹ ਨੂੰ ਪੇਕੇ ਭੇਜਣ ਦੀ। 10-15 ਦਿਨ ਨੂੰ ਭੇਜ ਹੀ ਦਿਓ, ਵਧੀਆ ਗੱਲ ਆ। ਨਾਲੇ ਨਾ ਤੂੰ ਵੀ ਤਿਆਰੀ ਰੱਖੀਂ ਗਾਂਹ ਤੋਂ, ਜਦੋਂ ਕਿਤੇ ਮਾੜੀ ਮੋਟੀ ਢਿੱਲੀ ਮਿੱਠੀ ਹੋਈ ਨਾ ਤੇ ਪੇਕੇ ਹੀ ਆ ਜਾਇਆ ਕਰੀਂ। ਠੀਕ ਆ ਨਾ ਮੰਮੀ ਜੀ?
ਰਾਜੂ ਪੁੱਤ, ਮੇਰੀ ਗੱਲ ਸੁਣ ਕੇ ਜਾਇਓ। ਆ ਤੁਸੀਂ ਕੀ ਕਹਿਣ ਡਏ ਪੁੱਤ?
ਕੀ ਕਹਿੰਦੇ ਆ? ਤੁਹਾਨੂੰ ਸਮਝ ਨਹੀਂ ਲੱਗੀ?
ਨਹੀਂ ਪੁੱਤ, ਮੈਨੂੰ ਸਮਝ ਨਹੀਂ ਲੱਗੀ।
ਜਾਪਦਾ ਚੰਗੀ ਤਰ੍ਹਾਂ ਸਮਝਾਉਣਾ ਪੈਣਾ ਤੁਹਾਨੂੰ। ਮੇਰੀ ਗੱਲ ਸੁਣੋ ਮੰਮੀ ਜੀ, ਜੇ ਉਹ ਤੁਹਾਡੀ ਨੂੰਹ ਆ, ਉਹ ਸਾਰੀ ਸਾਰੀ ਉਮਰ ਤੁਹਾਡੇ ਵਾਸਤੇ ਕੰਮ ਕਰਦੀ ਆ, ਸਾਰਾ ਪਰਿਵਾਰ ਸਾਂਭਦੀ ਆ। ਜੇ ਉਹ ਅੱਜ ਉਹ ਬਿਮਾਰ ਹੋ ਗਈ ਆ ਤੇ ਉਹਨੂੰ ਤੁਸੀਂ ਪੇਕੇ ਭੇਜਦੇ ਲੱਗੇ ਜੀ, ਤੇ ਕੱਲ ਨੂੰ ਇਹ ਧੀ ਤੁਹਾਡੀ ਵੀ ਬਿਮਾਰ ਹੋ ਗਈ ਨਾ ਕਿਤੇ, ਤੇ ਇਹ ਵੀ ਪੇਕੇ ਹੀ ਆਇਆ ਕਰੂਗੀ। ਫੋਨ ਤੇ ਨਾ ਕਰਿਆ ਕਰੋ ਵੀ ਅਸੀਂ ਆ ਚੱਲੇ ਆ, ਤੇਰੀ ਦਵਾਈ ਲੈ ਆਨੇ ਆ, ਤੇਰੇ ਵਾਸਤੇ ਫਰੂਟ ਲੈ ਆਨੇ ਆ। ਉਹ ਚੀਜ਼ਾਂ ਦੀ ਲੋੜ ਨਹੀਂ ਆ, ਇਹ ਪੇਕੇ ਹੀ ਆਇਆ ਕਰੂਗੀ। ਫਿਰ ਹੁਣ ਉਹਦੇ ਪੇਕੇ ਆ ਗਏ ਤੇ ਤੁਹਾਨੂੰ ਖੇਚਲ ਪੈ ਗਈ ਤੇ ਕੀ ਗੱਲ ਆ? ਜਦੋਂ ਤੁਸੀਂ ਆਂਦੇ ਜੇ ਉਧਰ ਤੇ ਸਾਡੀ ਮਾਂ ਨੂੰ ਕੋਈ ਖੇਚਲ ਨਹੀਂ ਪੈਂਦੀ। ਤੇ ਤੂੰ ਵੀ ਤਿਆਰੀ ਰੱਖੀਂ ਗਾਂਹ ਤੋਂ, ਜੇ ਕਿਤੇ ਬਿਮਾਰ ਹੋਈ ਨਾ ਤੇ ਪੇਕੇ ਹੀ ਛੱਡ ਕੇ ਜਾਇਆ ਕਰੂੰ ਤੈਨੂੰ ਮੈਂ।
ਮੰਮੀ, ਇਹ ਕੀ ਕਹਿ ਗਏ ਆ?
ਪੁੱਤ, ਗੱਲ ਤੇ ਉਹ ਸਹੀ ਕਹਿ ਗਿਆ, ਖਰੀਆਂ ਖੋਟੀਆਂ ਸੁਣਾ ਗਿਆ।
ਮੰਮੀ, ਆਪਾਂ ਨਾ ਹੁਣ ਭਾਬੀ ਨੂੰ ਪੇਕੇ ਨਹੀਂ ਭੇਜਣਾ।
ਆਹੋ ਪੁੱਤ, ਕੱਲ ਨੂੰ ਵੀ ਤੇ ਉਹਨੇ ਹੀ ਘਰ ਸਾਂਭਣਾ ਵਾ। ਤੇ ਚੱਲ ਆਪਾਂ ਮਾਵਾਂ ਧੀਆਂ ਰਲ ਕੇ ਨਾ ਤੇ ਪੁੱਤ ਕੰਮ ਕਰ ਲਈਏ।
ਕੰਮ ਕਰ ਲਈਏ। ਚਲੋ ਠੀਕ ਹੈ ਮੰਮੀ।
ਹਾਂ।